ਆਹ ਟਮਾਟਰ ਦਾ ਦੇਖ ਲਿਓ ਬੀਜ ਵੀ। ਇਹਨੂੰ ਐਵੇਂ ਹੀ ਚੱਕ ਲਓ, ਆਹ ਖਾਣ ਵਾਲਾ ਰਹਿ ਜੂਗਾ।
ਦੇ ਦਿਓ ਕਿਸੇ ਨੂੰ, ਖਾਓ ਜੀ। ਹੁਣ ਇਹਦੇ ਦੇਖੋ ਬੀਜ ਜਿਹੜੇ ਹੁੰਦੇ ਨਾ, ਜਿਹੜਾ ਗੁੱਦੇ ਦਾ ਕੰਮ ਹੁੰਦਾ ਕੁਦਰਤ ਵਿੱਚ, ਉਹ ਇੱਕੋ ਹੀ ਕੰਮ ਹੁੰਦਾ ਕਿ ਜਿਹੜਾ ਅੰਦਰ ਬੀਜ ਲੱਗਿਆ ਹੋਇਆ, ਮੈਂ ਬੀਜ ਨੂੰ ਬਚਾਉਣਾ। ਇਸ ਕਰਕੇ ਜਿਵੇਂ ਨਿਊਟ੍ਰੀਸ਼ਨ ਹੁੰਦੇ ਕੋਈ ਪ੍ਰੋਟੈਕਸ਼ਨ ਵਾਸਤੇ ਹੁੰਦਾ ਹੈ।
ਬੰਨਣੇ ਆ।
ਇੱਕ ਤਾਂ ਬਾਹਰਲਾ ਛਿਲਕਾ ਆ ਗਿਆ, ਇੱਕ ਸੈਂਟਰ 'ਚ ਜਿੱਥੋਂ ਖੁਰਾਕ ਜਾਣੀ। ਆਹ ਦੇਖੋ ਇੱਥੇ ਨਾੜੀਆਂ ਹੀ ਇੱਦਾਂ ਬਣੀਆਂ ਨਾ, ਇੱਥੋਂ ਖੁਰਾਕ ਜਾਂਦੀ ਆ। ਖੁਰਾਕ ਐਂਡ ਤੇ ਜਿਹੜੀ ਪੂਰੀ ਬੂਟੇ ਦੀ ਖੁਰਾਕ ਆ, ਉਹਨੇ ਬੀਜ ਦੇ ਵਿੱਚ ਪਾਉਣੀ ਹੁੰਦੀ ਆ ਇਸ ਦੇ ਜ਼ਰੀਏ। ਇਸ ਕਰਕੇ ਸਭ ਤੋਂ ਵੱਡਾ ਨਿਊਟ੍ਰੀਸ਼ਨ ਹੁੰਦਾ ਇਹੀ ਖਾਧਾ ਜਾਂਦਾ।
ਲਓ ਵੀ,
ਬਾਹਰਲੀ ਜਿਹੜੀ ਸਰਫੇਸ ਆ ਤੇ ਆਹ ਜਿਹੜਾ ਅੰਦਰਲਾ ਹਿੱਸਾ ਆ ਜਿੱਥੋਂ ਖੁਰਾਕ ਜਾਂਦੀ ਹੈ, ਇਹੀ ਆ ਤੁਹਾਡੇ ਜਿਹੜੀ ਆਹ ਡੰਡੀ ਆ ਜੁੜੀ ਹੋਈ, ਇਹੀ ਡੰਡੀ ਅੰਦਰ ਨੂੰ ਸੈਂਟਰ 'ਚ ਜਾਂਦੀ ਹੈ, ਇੱਥੋਂ ਖੁਰਾਕ ਦੂਸਰੇ ਪਾਸੇ ਬਾਹਰ ਨੂੰ ਜਾਂਦੀ ਹੈ। ਬੀਜ ਜਿਹੜਾ ਹੁੰਦਾ ਇਹ ਦੋਨੋਂ ਹਿੱਸੇ ਜਿਹੜੇ ਉਹਦੇ ਵਿਚਕਾਰ ਹੁੰਦਾ। ਇਹ ਟਮਾਟਰ ਦਾ ਦੇਖੋ ਕਿੰਨਾ ਬਰੀਕ ਬਰੀਕ ਬੀਜ ਹੈਗਾ। ਜਦੋਂ ਇਹ ਸੁੱਕ ਜਾਏਗਾ ਤੁਹਾਨੂੰ ਇੱਦਾਂ ਲੱਗੇਗਾ ਕਿ ਯਾਰ ਇਹ ਬੀਜ ਤਾਂ ਉੱਗ ਹੀ ਨਹੀਂ ਸਕਦਾ, ਹਵਾ ਨਾਲ ਹੀ ਉੱਡ ਜਾਂਦਾ ਹੈ, ਇੰਨਾ ਹਲਕਾ ਬੀਜ ਹੁੰਦਾ ਹੈ।
ਹਵਾ ਨਾਲ ਹੀ ਉੱਡ ਜਾਂਦਾ ਇਹ, ਢੱਕ ਕੇ ਰੱਖਣਾ ਪਊਗਾ ਇਹ।
ਹੁਣ ਇੱਦਾਂ ਜਿਹੜਾ ਆ ਬੀਜ ਨੂੰ ਸੈਂਟਰ 'ਚੋਂ ਇਹਨੂੰ ਟਮਾਟਰ ਨੂੰ ਕੱਟ ਕੇ ਆ ਵਿਚਲਾ ਹਿੱਸਾ ਕੱਢ ਲੈਣਾ,
ਆਹ ਚੀਜ਼ ਖਾਧੀ ਜਾਊਗੀ, ਟਮਾਟਰ ਤੇ ਪੇਠਾ ਹੀ ਹੈ ਜਿਹੜਾ ਨਾਲ ਖਾਧਾ ਜਾਂਦਾ, ਨਾਲੇ ਬੀਜ ਬਣਾ ਦਿੰਦਾ।
ਬਾਕੀ ਖਾਧੀ ਜਾਊਗੀ। ਆ ਲਓ ਫਿਰ।
ਕੱਲੇ ਟਮਾਟਰ ਤੇ ਕਰਨਾ ਇਹ, ਬਾਕੀ ਕਿਸੇ ਤੇ ਨਹੀਂ। ਜਦੋਂ ਬੀਜ ਕੱਢ ਲਿਆ, ਇਹਨੂੰ ਕੱਚ ਦੀ ਸ਼ੀਸ਼ੀ 'ਚ ਪਾ ਕੇ ਢੱਕਣ ਲਾ ਦਾਂਗੇ। ਚੌਵੀ ਤੋਂ ਅੜਤਾਲੀ ਘੰਟਿਆਂ 'ਚ ਇਹ 'ਚ ਫੰਗਸ ਪੈਦਾ ਹੋ ਜੂ, ਬੀਜ ਅੱਡ ਹੋ ਜਾਣਗੇ, ਪਲਪ ਅੱਡ ਹੋ ਜੂ।
ਪਾਣੀ ਪਾ ਕੇ
ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਜਿੰਨਾ ਕੁ 'ਚ ਡੁੱਬ ਜੇ, ਫਿਰ ਉਹ ਬੀਜ ਖਿੰਡ ਜਾਣਗੇ। ਜੋ ਐਵੇਂ ਤਾਂ ਜੇ ਕੱਢਾਂਗੇ ਬਰੀਕੀ ਵਾਲੇ ਨੂੰ ਇੱਧਰ ਉੱਡ ਗਏ, ਇੱਧਰ ਉੱਡ ਗਏ, ਪੱਲੇ ਨਹੀਂ ਪੈਣਾ ਕੁਛ ਵੀ।
ਬੀਜਾਂ ਨਾਲੋਂ ਜਿਹਦਾ ਗੁੱਦਾ ਅਲੱਗ ਕਰਨਾ ਪੈਂਦਾ ਨਾ, ਜਿਹੜੀਆਂ ਸਬਜ਼ੀਆਂ ਉਹ ਉਹ ਸਾਰਾ ਕੁਝ
ਉਹ ਫੰਗਸ ਕਰੂਗੀ। ਚੌਵੀ ਘੰਟਿਆਂ 'ਚ ਵੀ ਹੋ ਸਕਦਾ, ਅੜਤਾਲੀ 'ਚ ਵੀ ਹੋ ਸਕਦਾ।
ਅੜਤਾਲੀ ਵੀ ਹੋ ਸਕਦਾ।